ਅੱਜ ਦੀ ਵੀਡੀਓ 'ਚ ਆਪਾਂ ਤਿੰਨ ਤਰ੍ਹਾਂ ਦੇ ਫਲਾਵਰ ਡਿਜ਼ਾਈਨ ਬਣਾ ਕੇ ਤਿਆਰ ਕਰਾਂਗੇ, ਜਿਨ੍ਹਾਂ ਦਾ ਕਿ ਬਹੁਤ ਜ਼ਿਆਦਾ ਟ੍ਰੈਂਡ ਹੈ। ਇਹ ਵਾਲੀਆਂ ਜਿਹੜੀਆਂ ਅੱਜ ਆਪਾਂ ਤੁਹਾਨੂੰ ਤਿੰਨ ਸਟਿਚ ਦੱਸਾਂਗੇ ਤੇ ਤਿੰਨ ਆਪਾਂ ਫਲਾਵਰ ਬਣਾ ਕੇ ਦਿਖਾਵਾਂਗੇ, ਇਹਨਾਂ ਦਾ ਬਹੁਤ ਜ਼ਿਆਦਾ ਹੁਣ ਰਿਵਾਜ ਹੈ ਇਹ ਕਢਾਈ ਦਾ। ਸੋ ਇਹਨੂੰ ਤੁਸੀਂ ਕਿਸੇ ਵੀ ਤਰ੍ਹਾਂ ਆਪਦੇ ਸੂਟ ਤੇ ਡਿਜ਼ਾਈਨ ਕਰ ਸਕਦੇ ਹੋ। ਸੋ ਵੀਡੀਓ ਨੂੰ ਪੂਰਾ ਦੇਖ ਲਿਓ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਆਜੋ ਜੀ, ਆਪਾਂ ਨੇ ਇੰਨਾ ਕੁ ਇੱਕ ਫਲਾਵਰ ਹੈ ਜਿਹੜਾ ਬਣਾ ਕੇ ਅੱਧਾ ਤਿਆਰ ਕਰ ਲਿਆ ਤੇ ਦੂਜਾ ਤੁਸੀਂ ਦੇਖੋ, ਧਿਆਨ ਤੁਹਾਡਾ ਸੂਈ ਕੰਨੀ ਹੋਣਾ ਚਾਹੀਦਾ ਤੇ ਆਪਾਂ ਸਟਿਚ ਹੈ ਜਿਹੜਾ ਕਿਸ ਤਰ੍ਹਾਂ ਚੱਕਣਾ, ਇਹ ਤੁਸੀਂ ਧਿਆਨ ਨਾਲ ਦੇਖ ਲੈਣਾ। ਬਣਾਉਣਾ ਬਹੁਤ ਜ਼ਿਆਦਾ ਸੌਖਾ ਇਹ। ਦੇਖੋ, ਇਸ ਤਰ੍ਹਾਂ ਆਪਾਂ ਨੇ ਸੂਈ ਵਿਚਾਲੇ ਕੱਢਣੀ ਆ, ਫੇਰ ਸੂਈ ਆਪਾਂ ਨੇ ਹੇਠਾਂ ਲੈ ਕੇ ਜਾਣੀ ਆ, ਬਿਲਕੁਲ ਉਹਦੇ ਨਾਲ ਹੀ ਸੂਈ ਆਪਾਂ ਹੇਠਾਂ ਲਿਜਾ ਕੇ ਦੂਜੀ ਸਾਈਡੋਂ ਕੱਢ ਲਾਂਗੇ। ਫੇਰ ਇੱਧਰਲੀ ਸਾਈਡ ਤੋਂ ਫੇਰ ਸਟਿਚ ਚੱਕਾਂਗੇ, ਵਿਚਾਲੇ ਕੱਢਣੀ ਆ ਸੂਈ, ਫੇਰ ਹੇਠੋਂ ਦੀ ਆਪਾਂ ਦੂਜੀ ਸਾਈਡ ਫੇਰ ਕੱਢਣੀ ਆ। ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਇੱਕ ਆਪਣਾ ਹਾਰਟ ਵਾਲਾ ਡਿਜ਼ਾਈਨ ਹੈਗਾ ਬਹੁਤ ਸੋਹਣਾ ਤਿਆਰ ਹੋ ਜਾਂਦਾ। ਇਹਨੂੰ ਤੁਸੀਂ ਆਪਦੇ ਸੂਟ ਦੇ ਵਿੱਚ ਬੂਟੀਆਂ ਨੂੰ ਸਪਰੈਡ ਕਰਕੇ ਪਾ ਸਕਦੇ ਹੋ। ਚਾਹੇ ਤੁਸੀਂ ਇਹ ਵਾਲਾ ਫਲਾਵਰ ਹੈ ਜਿਹੜਾ ਕਿਸੇ ਬੇਲ ਦੇ ਵਿੱਚ ਐਡ ਕਰ ਸਕਦੇ ਹੋ, ਜਿਵੇਂ ਕਿਸੇ ਵੀ ਤਰ੍ਹਾਂ ਦੀ ਆਪਾਂ ਨੇ ਬੇਲ ਬਣਾਉਣੀ ਆ, ਉਹਦੇ ਫਲਾਵਰ ਦੇ ਜਗ੍ਹਾ ਤੇ ਆਪਾਂ ਇਹ ਫਲਾਵਰ ਐਡ ਕਰ ਸਕਦੇ ਹਾਂ। ਸੋ ਦੇਖੋ, ਆਪਣਾ ਧਿਆਨ ਆ ਜਿਹੜਾ ਸੂਈ ਕੰਨੀ ਹੋਣਾ ਚਾਹੀਦਾ। ਜਦੋਂ ਆਪਾਂ ਧਿਆਨ ਨਾਲ ਦੇਖਾਂਗੇ ਫਿਰ ਆਪਾਂ ਨੂੰ ਸਮਝ ਆ ਜਾਂਦਾ ਹੁੰਦਾ। ਜੇ ਸਮਝ ਨਾ ਆਵੇ ਤਾਂ ਵੀਡੀਓ ਨੂੰ ਆਪਾਂ ਦੁਬਾਰਾ ਚਲਾ ਕੇ ਦੇਖ ਸਕਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਫਲਾਵਰ ਨੂੰ ਕੰਪਲੀਟ ਕਰ ਲੈਣਾ। ਛਾਪਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਹਿਲਾਂ ਤੁਸੀਂ ਇਹਨੂੰ ਛਾਪ ਜ਼ਰੂਰ ਲਿਆ ਕਰੋ ਤਾਂ ਕਿ ਆਪਣੇ ਜਿਹੜਾ ਜਿੱਥੇ ਜਿੱਥੇ ਆਪਣੀ ਲਾਈਨ ਆਪਾਂ ਨੇ ਡਰਾ ਕੀਤੀ ਹੋਈ ਆ ਉਹਦੇ ਉੱਪਰ ਉੱਪਰ ਆਪਾਂ ਸਟਿਚ ਚੱਕ ਸਕੀਏ। ਸੋ ਲਓ ਜੀ, ਇਸ ਤਰ੍ਹਾਂ ਆਪਣਾ ਇੱਕ ਫਲਾਵਰ ਬਣ ਕੇ ਤਿਆਰ ਹੋ ਗਿਆ। ਚਾਹੇ ਆਪਾਂ ਇਹਨੂੰ ਆਲੇ ਦੁਆਲੋਂ ਕੱਚੇ ਤੋਪੇ ਨਾਲ ਅੰਡਰਲਾਈਨ ਵੀ ਕਰ ਸਕਦੇ ਹਾਂ।
ਦੇਖੋ, ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ। ਹੁਣ ਆਪਾਂ ਇਹਦੇ ਨਾਲ ਵਾਲਾ ਇੱਧਰਲਾ ਆਪਾਂ ਫਲਾਵਰ ਤਿਆਰ ਕਰਾਂਗੇ। ਦੇਖੋ, ਇਹ ਆਪਾਂ ਨੇ ਅੱਧਾ ਕੁ ਤਿਆਰ ਕਰ ਲਿਆ। ਇਹ ਦੇਖੋ, ਇਸ ਤਰ੍ਹਾਂ ਆਪਾਂ ਬੈਕ ਸਟਿਚ ਨਾਲ ਤਿਆਰ ਕਰਨਾ। ਇਹ ਵਾਲੀ ਕਢਾਈ ਦਾ ਜਿਹੜਾ ਇੰਨਾ ਜ਼ਿਆਦਾ ਟ੍ਰੈਂਡ ਹੈਗਾ, ਇਹ ਘੇਰੇ ਤੇ ਆਪਾਂ ਇਸ ਤਰ੍ਹਾਂ ਦੇ ਡਿਜ਼ਾਈਨ ਬਣਾ ਸਕਦੇ ਆਂਗੇ। ਸਿੰਪਲੀ ਬਸ ਇਹਨੂੰ ਆਪਾਂ ਵਿੱਚੋਂ ਫਿਲ ਨਹੀਂ ਕਰਨਾ, ਕੁਛ ਨਹੀਂ ਕਰਨਾ, ਸਿਰਫ ਇਕੱਲਾ ਇਸ ਤਰ੍ਹਾਂ ਆਪਾਂ ਬੈਕ ਸਟਿਚ ਨਾਲ ਤਿਆਰ ਕਰਨਾ। ਕੱਚੀ ਕਢਾਈ ਵਾਂਗੂ ਇਹ ਜਿਹੜੀ ਕਢਾਈ ਹੈ ਕਰੀ ਹੋਈ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਸੋ ਇਸ ਤਰ੍ਹਾਂ ਆਪਾਂ ਆਪਣੇ ਸੂਟ ਦੇ ਉੱਤੇ ਘੇਰੇ ਤੇ ਜਿਵੇਂ ਮਰਜ਼ੀ ਡਿਜ਼ਾਈਨ ਤਿਆਰ ਕਰ ਲਈਏ ਆਪਦੇ ਹਿਸਾਬ ਨਾਲ। ਦੇਖੋ, ਇਸ ਤਰ੍ਹਾਂ ਆਪਾਂ ਇਹ ਬੈਕ ਸਟਿਚ ਨਾਲ ਸਾਰਾ ਤਿਆਰ ਕਰਾਂਗੇ। ਬਹੁਤ ਜ਼ਿਆਦਾ ਸੌਖਾ ਇਹ। ਜਿੱਥੋਂ ਆਪਾਂ ਨੇ ਟਾਂਕਾ ਚੱਕਣਾ, ਦੁਬਾਰਾ ਫੇਰ ਆਪਾਂ ਉੱਥੋਂ ਦੀ ਉਹ ਸੂਈ ਕੱਢਣੀ ਆ ਮੋੜ ਕੇ ਬਿਲਕੁਲ ਨਾਲ ਹੀ ਉਹਦੇ। ਦੇਖੋ, ਇੰਨਾ ਕੁ ਆਪਾਂ ਨੇ ਸਟਿਚ ਚੱਕ ਲਿਆ, ਫੇਰ ਮੋੜ ਕੇ ਸੂਈ ਉੱਥੇ ਕੱਢ ਲਈ, ਫੇਰ ਉਹ ਤੋਂ ਥੋੜ੍ਹੀ ਜਿਹੀ ਗਾਹਾਂ ਜਾ ਕੇ ਫੇਰ ਫੇਰ ਵਾਪਸ ਉੱਥੇ, ਫੇਰ ਉਹ ਤੋਂ ਥੋੜ੍ਹੀ ਜਿਹੀ ਫੇਰ ਅੱਗੇ ਜਾ ਕੇ ਕੱਢਣੀ ਹੈ ਸੂਈ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਸਾਰੇ ਨੂੰ ਕੰਪਲੀਟ ਕਰ ਲਾਂਗੇ। ਸੋ ਲਓ ਜੀ, ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ। ਹੁਣ ਚਾਹੇ ਤਾਂ ਤੁਸੀਂ ਇਹਨੂੰ ਵਿੱਚੋਂ ਫਿਲ ਕਰ ਸਕਦੇ ਹੋਗੇ ਤੇ ਚਾਹੇ ਐਜ it ਵੀ ਆਪਾਂ ਇਹਨੂੰ ਰੱਖ ਸਕਦੇ ਹਾਂ। ਇਸ ਤਰ੍ਹਾਂ ਵੀ ਜਿਹੜੇ ਇਹ ਨੇ, ਇਹਦੇ ਵਿੱਚ ਇੱਕ ਅੱਧਾ ਆਪਾਂ ਡਿਜ਼ਾਈਨ ਹੋਰ ਐਡ ਕਰਕੇ, ਇੱਕ ਆਪਾਂ ਇਹ ਫਲਾਵਰ ਹੋ ਗਏ, ਇੱਕ ਕੋਈ ਛਿੱਟੇ ਜਿਹੇ ਹੋ ਗਏ ਵਿੱਚ, ਇਸ ਤਰ੍ਹਾਂ ਕਈ ਕਈ ਤਰ੍ਹਾਂ ਦੇ ਡਿਜ਼ਾਈਨ ਤਿਆਰ ਕਰਕੇ ਆਪਾਂ ਘੇਰੇ ਤੇ ਬਣਾ ਸਕਦੇ ਹਾਂ ਇਹਨਾਂ ਨੂੰ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਹੁਣ ਦੇਖੋ, ਜੇ ਆਪਾਂ ਨੇ ਵਿੱਚੋਂ ਇਹਨੂੰ ਫਿਲ ਵੀ ਕਰਨਾ ਤਾਂ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਇੱਕ ਤਾਂ ਆਪਾਂ ਇਸ ਤਰ੍ਹਾਂ ਦੇਖੋ, ਇਹਨੂੰ ਨੋਟ ਸਟਿਚ ਨਾਲ ਵਿੱਚ ਵਿੱਚ ਇਸ ਤਰ੍ਹਾਂ ਇਹਦੇ ਆਪਾਂ ਸ਼ੇਡ ਜੇ ਬਣਾ ਸਕਦੇ ਹਾਂ, ਇਸ ਤਰ੍ਹਾਂ ਕਰਕੇ। ਦੋ ਤਰੀਕੇ ਦੱਸਾਂਗੇ ਆਪਾਂ ਤੁਹਾਨੂੰ ਵਿੱਚੋਂ ਜੇ ਤੁਸੀਂ ਇਹਨੂੰ ਫਿਲ ਕਰਨਾ ਚਾਹੁੰਦੇ ਹੋ। ਜੇ ਤੁਸੀਂ ਇਸ ਤਰ੍ਹਾਂ ਹੀ ਰੱਖਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀ ਬਣਿਆ ਹੋਇਆ ਸੂਟ ਤੇ ਬਹੁਤ ਸੋਹਣਾ ਲੱਗਦਾ ਹੈ। ਲਓ ਜੀ, ਇੱਕ ਤਾਂ ਆਪਾਂ ਨੇ ਇਸ ਤਰ੍ਹਾਂ ਇਹਨੂੰ ਫਿਲ ਕਰ ਲਿਆ ਤੇ ਦੂਜਾ ਆਪਾਂ ਤੁਹਾਨੂੰ ਦੱਸਾਂਗੇ। ਇਸ ਤਰ੍ਹਾਂ ਆਪਾਂ ਕੁੰਡੀ ਤੋਪਾ ਇੱਕ ਇੱਕ ਇਹਦੇ ਵਿੱਚ ਲਾ ਦਈਏ ਤੇ ਇਹ ਵੀ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਤੇ ਇੱਥੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੋਨੂੰ ਕਿਸ ਤਰ੍ਹਾਂ ਜਿਹੜਾ ਇਹਦੇ ਵਿੱਚੋਂ ਭਰਿਆ ਹੋਇਆ ਫਲਾਵਰ ਸੋਹਣਾ ਲੱਗਿਆ, ਨੋਟ ਸਟਿਚ ਨਾਲ ਜਾਂ ਫਿਰ ਜਿਹੜਾ ਆਪਾਂ ਨੇ ਇਹ ਕੁੰਡੀ ਤੋਪੇ ਨਾਲ ਬਣਾਇਆ ਇਹ। ਮੈਨੂੰ ਇਹ ਵਾਲਾ ਜ਼ਿਆਦਾ ਸੋਹਣਾ ਲੱਗਿਆ। ਇਹ ਵਾਲਾ ਜਿਹੜਾ ਆਪਾਂ ਹੁਣ ਡਿਜ਼ਾਈਨ ਬਣਾ ਰਹੇ ਹਾਂ, ਮੈਨੂੰ ਇਹ ਜ਼ਿਆਦਾ ਸੋਹਣਾ ਲੱਗਿਆ ਭਰਿਆ ਹੋਇਆ। ਤੇ ਤੁਸੀਂ ਵੀ ਆਪਦੇ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਕਿਸ ਤਰ੍ਹਾਂ ਸੋਹਣਾ ਲੱਗਿਆ ਇਹ। ਨਾਲੇ ਸਿੰਪਲ ਹੈ, ਸੌਖਾ ਹੈਗਾ, ਛੇਤੀ ਬਣ ਜਾਂਦਾ।
ਸੋ ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਵਿੱਚੋਂ ਫਿਲ ਕਰ ਲਿਆ। ਤੁਸੀਂ ਵੀ ਇਸ ਤਰ੍ਹਾਂ ਆਪਣੇ ਸੂਟ ਤੇ ਜ਼ਰੂਰ ਬਣਾ ਕੇ ਤਿਆਰ ਕਰਿਓ ਤੇ ਫਿਰ ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਬਣਿਆ। ਤੇ ਹੁਣ ਆਪਾਂ ਨੈਕਸਟ ਫਲਾਵਰ ਹੈ ਜਿਹੜਾ ਉਹ ਭਰਾਂਗੇ। ਇਹ ਵੀ ਆਪਾਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਦੇਖੋ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ ਸਿੱਧਾ ਆਪਾਂ ਨੇ ਹੇਠੋਂ ਤੋਂ ਆਪਾਂ ਚੱਕਣਾ ਤੇ ਉੱਪਰ ਆਪਾਂ ਨੇ ਇਹਦੇ ਧਾਗੇ ਦਾ ਵਾਲਾ ਜਿਹੜਾ ਉਹ ਮਾਰ ਦੇਣਾ। ਧਾਗਾ ਇਹਦੇ ਹੇਠ ਦੀ ਰੱਖਣਾ, ਫਿਰ ਇਹਦਾ ਆਪਣਾ ਜਿਹੜਾ ਧਾਗੇ ਦਾ ਵਾਲਾ ਉੱਪਰ ਦੀ ਆ ਜਾਊਗਾ। ਬਸ ਇਸ ਤਰ੍ਹਾਂ ਸਿੰਪਲ ਹੀ ਸਟਿਚ ਨੇਗੇ ਜਿਹੜੇ ਆਪਾਂ ਨੇ ਇਹ ਚੱਕਣੇ ਨੇ ਤੇ ਜਿਹੜਾ ਆਪਣਾ ਫਲਾਵਰ ਹੈਗਾ ਉਹ ਬਣ ਕੇ ਬਹੁਤ ਜ਼ਿਆਦਾ ਸੋਹਣਾ ਤਿਆਰ ਹੁੰਦਾ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ। ਹੁਣ ਆਪਾਂ ਇਹਦੀਆਂ ਪੱਤੀਆਂ ਬਣਾ ਕੇ ਤਿਆਰ ਕਰ ਲਾਂਗੇ। ਇੱਥੇ ਆਪਾਂ ਤੁਹਾਨੂੰ
ਸੋ ਪੱਤੀ ਆਪਾਂ ਨੇ ਕਿਸ ਤਰ੍ਹਾਂ ਬਣਾਉਣੀ ਹੈ, ਦੇਖੋ ਇਸ ਤਰ੍ਹਾਂ ਆਪਾਂ ਨੇ ਇਹਦੇ ਇੱਕ ਸਟਿਚ ਚੱਕਣਾ ਕੁੰਡੀ ਤੋਪੇ ਵਾਲਾ, ਫਿਰ ਉਸ ਤੋਂ ਥੋੜ੍ਹਾ ਜਿਹਾ ਵੱਡਾ ਸਟਿਚ, ਫਿਰ ਉਸ ਤੋਂ ਥੋੜ੍ਹਾ ਜਿਹਾ ਵੱਡਾ ਸਟਿਚ। ਤੇ ਹੁਣ ਆਪਾਂ ਦੂਜੀ ਸਾਈਡ ਨੂੰ ਆ ਜਾਂਗੇ, ਇੱਧਰ ਨੂੰ ਆਪਾਂ ਫਿਰ ਘਟਾਉਂਦੇ ਜਾਵਾਂਗੇ। ਇਹਦੇ ਕੋਲੇ ਥੋੜ੍ਹਾ ਜਿਹਾ ਛੋਟਾ, ਫਿਰ ਉਸ ਤੋਂ ਛੋਟਾ ਸਟਿਚ, ਤੇ ਇਸ ਤਰ੍ਹਾਂ ਆਪਣੀ ਇਹ ਪੱਤੀ ਦੀ ਸ਼ੇਪ ਬਣ ਜੂਗੀ। ਲਓ ਜੀ, ਆਪਾਂ ਨੇ ਪੱਤੀ ਹੈ ਜਿਹੜੀ ਬਣਾ ਕੇ ਤਿਆਰ ਕਰ ਲਈ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਪੱਤੀਆਂ ਬਣਾ ਕੇ ਕੰਪਲੀਟ ਕਰਾਂਗੇ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ। ਤਿੰਨਾਂ ਡਿਜ਼ਾਈਨਾਂ 'ਚ ਤੁਹਾਨੂੰ ਕਿਹੜਾ ਜ਼ਿਆਦਾ ਵਧੀਆ ਲੱਗਿਆ, ਪਲੀਜ਼ ਕਮੈਂਟ ਕਰਕੇ ਦੱਸਿਓ। ਇਹਨੂੰ ਆਪਾਂ ਆਪਣੇ ਸੂਟ ਤੇ ਕਿਸੇ ਵੀ ਤਰ੍ਹਾਂ ਪਾ ਸਕਦੇ ਹਾਂ, ਡਿਜ਼ਾਈਨ ਕਰ ਸਕਦੇ ਹਾਂ ਆਪਦੇ ਸੂਟ ਨੂੰ। ਲਓ ਜੀ, ਡਿਜ਼ਾਈਨ ਆਪਣੇ ਬਣ ਕੇ ਤਿੰਨੇ ਕੰਪਲੀਟ ਨੇ। ਦੇਖੋ ਕਿੰਨੇ ਸੋਹਣੇ ਲੱਗਦੇ ਨੇ ਬਣੇ ਹੋਏ। ਤੇ ਤੁਹਾਨੂੰ ਕਿਹੜਾ ਜ਼ਿਆਦਾ ਪਸੰਦ ਆਇਆ, ਪਲੀਜ਼ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹਨੂੰ ਆਪਾਂ ਇੱਥੋਂ ਅੰਡਰਲਾਈਨ ਵੀ ਕਰ ਸਕਦੇ ਹਾਂ।